ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ? ਤੇ ਬਾਈ ਅੱਜ ਆਪਾਂ ਚਕੋਰਾਂ ਦੇ ਬੱਚਿਆਂ ਨੂੰ ਤੇ ਛੱਡਾਂਗੇ ਇੱਧਰ ਅਲੱਗ ਜਗ੍ਹਾ ਤੇ, ਕਿਉਂਕਿ ਜਿਹੜੀ ਟੋਕਰੀ 'ਚ ਆ ਬਾਈ ਇਹਨਾਂ ਦੇ ਵਾਸਤੇ ਜਗ੍ਹਾ ਬਹੁਤ ਜ਼ਿਆਦਾ ਘੱਟ ਆ। ਤੇ ਆਹ ਦੇਖ ਲਓ, ਬੱਚੇ ਹੋ ਗਏ ਜ਼ਿਆਦਾ ਤੇ ਜਗ੍ਹਾ ਹੁਣ ਇਹਨਾਂ ਵਾਸਤੇ ਘੱਟ ਗਈ। ਤੇ ਮੇਰੀ ਸਲਾਹ ਵੀ ਇੱਥੇ ਹੀ ਛੱਡ ਦੇ ਇਹਨਾਂ ਨੂੰ ਹੁਣ ਕਰੇਟ 'ਚ ਲਾ ਕੇ, ਤੇ ਥੱਲੇ ਆਪਾਂ ਅਖਬਾਰ ਵਿਛਾ ਦਿੰਦੇ ਆ। ਉਸ ਤੋਂ ਬਾਅਦ ਫਿਰ ਦੇਖਦੇ ਹਾਂ ਇੱਕ ਅੱਧੇ ਦਿਨ 'ਚ ਫਿਰ ਆਪਾਂ ਮੈਟ ਵਿਛਾ ਦਾਂਗੇ ਥੱਲੇ, ਵੀ ਜਿਹੜਾ ਆਪਣਾ ਆਹ ਲਿਪਿਆ ਹੋਇਆ ਵੀ ਖਰਾਬ ਨਹੀਂ ਹੋਊਗਾ। ਮੈਟ ਆਪਣੇ ਮੈਂ ਪਏ ਆ ਤੇ ਹੁਣ ਆਪਾਂ ਅਖਬਾਰ ਵਿਛਾ ਦਿੰਦੇ ਹਾਂ। ਦਵਾਈ ਦਾ ਬਈ ਅਸਰ ਕੋਈ ਨਹੀਂ ਹੋਇਆ, ਚੂਹਾ ਇੱਕ ਵੀ ਨਹੀਂ ਮਰਿਆ ਹੈਗਾ, ਚੂਹੇ ਉੱਦਾਂ ਹੀ ਘੁੰਮ ਰਹੇ ਆ। ਸਮਾਂ ਤੇ ਹੋਰ ਖੱਡਾਂ ਵੱਟ ਲਈਆਂ ਨੇ ਇੱਧਰ ਮਸ਼ੀਨ ਦੇ ਨਾਲ ਆ, ਖੱਡਾਂ ਵੱਟ ਲਈਆਂ ਇਹਨਾਂ ਨੇ। ਕੋਈ ਨਹੀਂ, ਅੱਜ ਹੋਰ ਦਵਾਈ ਲਿਆ ਕੇ ਪਾਉਣੇ ਆਪਾਂ। ਤੇ ਹੁਣ ਪਹਿਲਾਂ ਆਪਾਂ ਕਰੇਟ ਲਿਆ ਕੇ ਤੇ ਜਗ੍ਹਾ ਬਣਾ ਦਈਏ ਉਰੇ। ਅਖਬਾਰ ਬਾਈ ਵਿਛਾਤੇ ਤੇ ਚਾਰ ਕਰੇਟ ਲਾਤੇ, ਤੇ ਇੰਨੀ ਕੁ ਜਗ੍ਹਾ ਇਹਨਾਂ ਵਾਸਤੇ ਬਹੁਤ ਆ। ਤੇ ਨਾਲੇ ਫਿਰ ਆਪਾਂ ਬੱਲਬ ਲਾ ਦਾਂਗੇ। ਤੇ ਹੁਣ ਮੈਂ ਨਾ ਇੱਟਾਂ ਰੱਖ ਦੇਵਾਂ ਵੀ ਕਰੇਟ ਇੱਧਰ ਨੂੰ ਨਾ ਆਉਣ। ਤਿੰਨ ਕੁ ਚੂਹੇ ਆ ਉਰੇ, ਇੱਕ ਤਾਂ ਵੱਡਾ ਸਾਰਾ ਤੇ ਉਹਦਾ ਜ਼ਿਆਦਾ ਖਤਰਾ, ਕਿਉਂਕਿ ਜਿਹੜੇ ਬੜੇ ਚੂਹੇ ਨੇ ਬੱਚਿਆਂ ਨੂੰ ਖਾ ਲੈਂਦੇ ਆ, ਛੋਟੇ ਚੂਹਿਆਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਉੱਧਰ ਛੱਡਦੇ ਹਾਂ ਤੇ ਨਾਲ ਗਿਣ ਲੈਂਦੇ ਹਾਂ ਕਿੰਨੇ ਕੁ ਬੱਚੇ ਇਹ ਟੋਟਲ ਨਿਕਲ ਗਏ। ਤੇ ਪਹਿਲਾਂ ਇਹਨਾਂ ਦਾ ਬੱਲਬ ਹੀ ਲੈ ਜਾਵਾਂ, ਤੇ ਬੱਲਬ ਨੂੰ ਵੀ ਡੰਡਾ ਜਿਹਾ ਬੜਾ ਲਾਉਣਾ ਪੈਣਾ। ਫਿਲਹਾਲ ਤਾਂ ਇੱਥੇ ਹੀ ਲਾ ਦਿੰਦੇ ਸਾਈਡ ਦੀ ਤੇ। ਛੱਡ ਤੇ ਬਾਈ ਇੱਧਰ ਚੌਵੀ Chuche ਆ ਟੋਟਲ, ਤੇ ਬਾਕੀ ਤਿੰਨ ਕੁ ਹੈਗੇ ਆ ਬਟੇਰਾਂ ਦੇ, ਤੇ ਦੋ ਮਰਲੇ ਸੀਗੇ ਬਟੇਰਾਂ ਦੇ ਬੱਚੇ। ਤੇ ਬਾਕੀ ਹੁਣ ਆਪਾਂ ਮਸ਼ੀਨ 'ਚ ਦੇਖ ਲੈਂਦੇ ਹਾਂ ਹੋਰ ਕਿੰਨੇ ਕੁ ਬੱਚੇ ਨਿਕਲੇ ਆ। ਇੱਕ ਨਿਕਲੇ ਹੋਏ ਚੌਵੀ, ਪੱਚੀ ਹੋ ਗਏ। ਤੇ ਹੋਰ ਤਾਂ ਕੋਈ ਨਹੀਂ, ਹੋਰ ਨਹੀਂ ਕੋਈ ਨਿਕਲਿਆ। ਤੇ ਟੋਟਲ ਪੱਚੀ ਬੱਚੇ ਆ। ਚਲੋ ਇਹਨੂੰ ਵੀ ਛੱਡ ਦਿੰਦੇ ਹਾਂ, ਘੁੰਮ ਲੂਗਾ। ਚਲੋ ਦੇਖ ਲੈਂਦੇ ਕੋਈ ਜੇ ਨਿਕਲਣੇ ਵਾਲਾ ਹੋਇਆ ਤਾਂ ਆਪਾਂ ਉਹਨੂੰ ਕੱਢ ਦਿੰਦੇ ਆ।
ਇਹ ਤਾਂ ਮਰੇ ਗਿਆ ਵਿੱਚ, ਤੇ ਇੱਕ ਇਹ ਆ, ਇਹ ਠੀਕ ਆ, ਇਹਨੂੰ ਕੱਢ ਦਿੰਦੇ ਆ। ਇਹ ਨਾ ਚਿਪਕੇ ਹੋਏ ਹੁੰਦੇ ਆ, ਇਹਨਾਂ ਤੇ ਨਿਕਲ ਨਹੀਂ ਹੁੰਦਾ ਆਪ। ਤਾਂ ਕੀੜੀਆਂ ਇੰਨੇ ਤੰਗ ਕਰਦੀਆਂ, ਕੱਲ੍ਹ ਚੌਕ ਜਿਹਾ ਵੀ ਲਾ ਲਿਆ ਫਿਰ ਵੀ ਨਹੀਂ ਗਈਆਂ। ਨਾ ਨਿਕਲ ਗਿਆ। ਚਲ ਇਹਨੇ ਹੋ ਜਾਣਾ ਦਸ ਪੰਦਰਾਂ ਮਿੰਟ ਤੱਕ ਸੈੱਟ ਹੋ ਜਾਣਾ। ਤੇ ਇਹਨਾਂ ਵਿੱਚੋਂ ਬਾਈ ਪੰਦਰਾਂ Chuche ਆਪਾਂ ਨੇ ਬਾਈ ਨੂੰ ਦੇ ਦੇਣੇ ਆ ਤੇ ਦਸ Chuche ਆਪਾਂ ਨੇ ਆਪ ਰੱਖਣੇ ਆ, ਤੇ ਆਪਣੇ ਕੋਲ ਫਿਰ ਛੱਬੀ ਹੋ ਜੂਗੇ, ਚਾਹੇ ਆਪਾਂ ਨੌ ਰੱਖ ਲੂੰਗੇ, ਸੋਲਾਂ ਉਹਨੂੰ ਦੇ ਦੂੰਗੇ, ਤੇ ਫਿਰ ਆਪਣੇ ਕੋਲ ਪੱਚੀ ਕੁ ਬੱਚੇ ਹੋ ਜਾਣਗੇ। ਉੱਧਰ ਆਪਣੇ ਕੋਲ ਸੋਲਾਂ ਬੱਚੇ ਆ। ਇਹਨਾਂ ਨੂੰ ਹੁਣ ਬਾਈ ਪਾਣੀ ਪਾ ਦਿੰਦੇ ਆ ਤੇ ਨਾਲੇ ਫਿਰ ਦਾਣਾ ਪਾ ਦਿੰਦੇ ਆ, ਦਾਣਾ ਦੂਣਾ ਖਾ ਲੂੰਗੇ ਇਹ। ਪਾਣੀ ਬਾਈ ਮੈਂ ਆ ਦੇਖ, ਇੱਕ ਆਹ ਕੱਢ ਦੇਖ ਲਓ, ਨਵੀਂ ਪੱਟ ਲਈ, ਇੱਕ ਆਹ ਪੱਟ ਲਈ, ਇਹਦਾ ਇਲਾਜ ਅੱਜ ਕਰਦਾ। ਤੇ ਫੀਡ ਆਪਾਂ ਇਹਨਾਂ ਨੂੰ ਸਟਾਰਟਰ ਫੀਡ ਪਾ ਰਹੇ ਆ। ਜਿਹੜੇ ਬਟੇਰਾਂ ਦੇ ਇਹ ਤਿੰਨ ਪੰਜ ਨਿਕਲੇ ਸੀਗੇ, ਤਿੰਨ ਮ- ਦੋ ਮਰ ਗਏ ਸੀਗੇ, ਜਿਹੜੇ ਤਿੰਨ ਹੈਗੇ ਆ ਇਹ ਆਪਾਂ ਨੇ ਰੱਖ ਲੈਣੇ, ਇੱਕ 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 ਇਹਨਾਂ ਨਾਲ ਹੋਰ ਆ ਪਲਿਆ ਵਾ। ਤੇ ਦਾਣਾ ਹਲੇ ਬਾਈ ਆਪਾਂ ਨੇ ਕਿਸੇ ਨੂੰ ਨਹੀਂ ਤਾਂ ਪਾਇਆ। ਚਲੋ ਹੁਣ ਆਪਾਂ ਪਹਿਲਾਂ ਇਹਨਾਂ ਦੇ ਸਾਥੀਆਂ ਨੂੰ ਦਾਣਾ ਪਾਉਂਦੇ ਆ। ਇਹਦੀ ਗਰਦਨ ਦਾ ਜ਼ਖਮ ਦੇਖ ਲਓ ਬਾਈ, ਐਨ ਬਿਲਕੁਲ ਸਹੀ ਹੋ ਗਿਆ। ਤੇ ਆਪਣੇ ਜੈਪਨੀਜ਼ ਬੈਂਟਮ ਵੀ ਦੇਖ ਲਓ ਡਾਰ ਹੋ ਗਏ। ਤੇ ਇਹਨਾਂ ਦੇ ਬਈ ਲੱਤਾਂ ਪਰ ਵੀ ਵਾਲ ਆ ਦੇਖੋ ਪੂਰੇ। ਆਹ ਜਿਹੜਾ ਕਾ ਛੋਟਾ ਜਿਹਾ ਫਿਰ ਰਿਹਾ, ਹਾਂ ਦੇਖੋ ਇਹ ਲੱਤਾਂ ਪਰ ਵੀ ਵਾਲ ਆ। ਇਹਨਾਂ ਨੂੰ ਵੀ ਬਈ ਆਪਾਂ ਫੀਡਰ ਲਟਕਾਉਂਦੇ ਆ ਤੇ ਨਾਲੇ ਆਟੋਮੈਟਿਕ ਡਰਿੰਕਰ ਦਾ ਹੀਲਾ ਕਰਦੇ ਆ ਆਪਾਂ। ਤੇ ਪਾਣੀ ਇਹਨਾਂ ਦਾ ਮੈਂ ਭਰ ਕੇ ਰੱਖਤਾ ਸੀਗਾ, ਕੱਲ੍ਹ ਤਾਂ ਮਲਟੀ ਵਿਟਾਮਿਨ ਪਾਇਆ ਸੀਗਾ ਤੇ ਅੱਜ ਆਪਾਂ ਨੇ ਸਿੰਪਲ ਪਾਣੀ ਪਾਇਆ। ਬੱਤਖਾਂ ਆਪਾਂ ਨੇ ਛੱਡਤੀਆਂ ਸੀਗੀਆਂ ਪਰ ਦਾਣਾ ਨਹੀਂ ਹਲੇ ਪਾਇਆ, ਦਾਣਾ ਇਹਨਾਂ ਨੂੰ ਸਭ ਨੂੰ ਬਾਅਦ ਚ ਪਾਉਂਗੇ। ਫਿਰ ਜਦੋਂ ਆਪਾਂ ਫਿਰ ਦੂਏ ਜਾਨਵਰ ਛੱਡਦੇ ਆ ਤੇ ਇਹਨਾਂ ਦਾ ਦਾਣਾ ਬਈ ਉਹੀ ਖਾ ਜਾਂਦੇ ਆ, ਤੇ ਇਹਨਾਂ ਨੂੰ ਆਪਾਂ ਬਾਅਦ ਚ ਦਾਣਾ ਪਾਵਾਂਗੇ। ਹੁਣ ਇਹਨਾਂ ਨੂੰ ਬਈ ਘੰਟਾ ਕੁ ਛੱਡ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਬੰਦ ਕਰ ਦਾਂਗੇ। ਫਿਰ ਆਪਾਂ ਡਬਲ ਐਫ ਯੂ ਛੱਡਾਂਗੇ ਅੱਜ। ਤੇ ਬਟੇਰਾਂ ਕੋਲ ਤਾਂ ਦਾਣਾ ਪਿਆ ਤੇ ਪਾਣੀ ਵੀ ਪਿਆ, ਇਹਨਾਂ ਨੂੰ ਲੋੜ ਨਹੀਂ ਹੈਗੀ। ਆਂਡੇ ਆਪਾਂ ਦੇਖ ਲੈਂਦੇ ਆ, ਜੇ ਆਂਡੇ ਦਿੱਤੇ ਹੋਏ ਤਾਂ ਕੱਲ੍ਹ ਦੇ, ਤੇ ਫਿਰ ਆਪਾਂ ਚੱਕ ਲੈਂਦੇ ਆ। ਤੇ ਇਹਨਾਂ ਨੂੰ ਹੁਣ ਆਪਾਂ ਛੱਡਦੇ ਹਾਂ, ਪਹਿਲਾਂ ਇਹਨਾਂ ਦਾ ਦਾਣਾ ਰੱਖ ਲੈਂਦੇ ਹਾਂ ਕੱਢ ਕੇ, ਫਿਰ ਇਹਨਾਂ ਦਾਣਾ ਨਹੀਂ ਕੱਢਣ ਦਿੰਦੇ ਹੈਗੇ, ਅੰਦਰ ਇਹ ਵੜੀ ਜਾਂਦੇ ਫਿਰ। ਤੇ ਹੁਣ ਆਪਣੀ ਟੋਕਰੀ ਹੋ ਗਈ ਫ੍ਰੀ।
ਟਰਕੀ ਬਾਈ ਹੋ ਗਿਆ ਆਪਣਾ ਲੋਟ, ਤੇ ਬਹੁਤ ਔਖਾ ਬਾਈ ਬਚਾਇਆ ਇਹ। ਹੁਣ ਤਾਂ ਦਾਣਾ ਦੂਣਾ ਖਾਂਦਾ, ਹੁਣ ਤਾਂ ਬੋਲਣ ਵੀ ਲੱਗ ਗਿਆ। ਹੁਣ ਤਾਂ, ਪਹਿਲਾਂ ਤਾਂ ਬੋਲਦਾ ਹੀ ਨਹੀਂ ਬਿਲਕੁਲ ਵੀ। ਉਹਦੇ ਪਹਿਲਾਂ ਉੱਧਰ ਬੱਤਖਾਂ ਦੇ ਪਿੰਜਰੇ 'ਚ ਨੂੰ ਗਏ, ਇਹਨਾਂ ਨੂੰ ਪਤਾ ਹੁੰਦਾ ਵੀ ਦਾਣਾ ਪਿਆ ਹੁੰਦਾ ਸੁਬਾਹ ਸੁਬਾਹ, ਤੇ ਅੱਜ ਆਪਾਂ ਨੇ ਪਾਇਆ ਹੀ ਨਹੀਂ ਹੈਗਾ।
Seven hours later.
ਤੇ ਦੋਸਤੋ ਬਾਈ ਆਪਾਂ ਸੁਬਾਹ ਦਾ ਦਾਣੇ ਦੂਣੇ ਦਾ ਨਿਬੇੜ ਕੇ ਤੇ ਚਲੇ ਗਏ ਸੀਗੇ, ਤੇ ਹੁਣ ਬਾਈ ਆਪਾਂ ਸ਼ਾਮੀ ਆਏ ਆ ਤਕਰੀਬਨ ਸਾਢੇ ਕੁ ਪੰਜ ਵਜੇ ਦਾਣਾ ਪਾਉਣ। ਤੇ ਦਾਣੇ ਦਾ ਬਾਈ ਨਿਬੜ ਗਿਆ ਆਪਣਾ, ਤਕਰੀਬਨ ਬੱਤਖਾਂ ਨੂੰ ਰਹਿ ਗਿਆ ਪਾਉਣ ਤੇ। ਤੇ ਜਦੋਂ ਬਾਈ ਮੈਂ ਬਲੈਕ ਐਸਟਰਲੋਬ ਨੂੰ ਇੱਧਰ ਦਾਣਾ ਪਾ ਰਿਹਾ ਸੀਗਾ, ਤੇ ਮੈਂ ਦੇਖਿਆ ਬਾਈ ਇਹਨਾਂ ਦੀਆਂ ਅੱਖਾਂ ਨਾ ਸੁੱਜੀਆਂ ਹੋਈਆਂ ਸੀਗੀਆਂ, ਸੁੱਜੇ ਵੀ ਘੱਟ, ਮਤਲਬ ਲਾਲ ਜੀਆਂ ਜ਼ਿਆਦਾ ਹੋਈਆਂ ਵੀ ਸੀਗੀਆਂ, ਤੇ ਅੱਖਾਂ ਵਿੱਚੋਂ ਪਾਣੀ ਆ ਰਿਹਾ ਸੀਗਾ। ਜਿੱਦਾਂ ਹੁਣ ਆਪਣੇ ਟਰਕੀ ਫੀਮੇਲ ਦੀ ਸੀਗੀ, ਉਹਦੀ ਤਾਂ ਅੱਖ ਸੁੱਜ ਗਈ ਸੀਗੀ, ਉਹਦੀ ਤਾਂ ਆਪਾਂ ਨੇ ਵੀਹ ਵੀਹ ਜੰਟਾ ਦਾ ਇੰਜੈਕਸ਼ਨ ਲਾਤਾ ਸੀਗਾ। ਇਹਨਾਂ 'ਚ ਨਾ ਪਾਣੀ ਆ ਰਿਹਾ, ਤੇ ਉਹਦੇ ਵਾਸਤੇ ਬਾਈ ਬੀ ਨੌ ਸੌ ਚਾਰ ਦੀ ਆਪਾਂ ਨੇ ਨਾ ਬਸ ਸਪਰੇਅ ਮਾਰਤੀ। ਸੁਬਾਹ ਵੀ ਮਾਰ ਦਾਂਗੇ ਤੇ ਕੱਲ੍ਹ ਸ਼ਾਮ ਮਾਰ ਦਾਂਗੇ, ਤੇ ਇਹਦੇ ਨਾਲ ਬਈ ਅੱਖਾਂ ਇਹਨਾਂ ਦੀਆਂ ਠੀਕ ਹੋ ਜਾਣੀਆਂ।
A few moments later.
ਤੇ ਲਓ ਜੀ ਬਾਈ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।